ਹਾਂਜੀ, ਜਿਹੜਾ ਸਵੇਰੇ Accident ਹੋਇਆ ਜੀ, ਉਹਦੀ ਕੀ ਜਾਣਕਾਰੀ ਹੈ ਜੀ?
ਅਹ ਚਾਰ ਲੜਕੇ ਐਕਟੀਵਾ ਤੇ ਸੀ, ਵਾਈਟ ਰੰਗ ਦਾ ਐਕਟੀਵਾ ਸੀ ਤੇ ਇੱਧਰੋਂ ਆ ਰਹੇ ਸੀ ਜਲੰਧਰ ਵੱਲੋਂ, ਨਕੋਦਰ ਨੂੰ ਜਾ ਰਹੇ ਸੀ। ਇੱਕ ਟਰੱਕ ਦੇ ਵਿੱਚ ਵੱਜੇ, ਖੜੇ ਟਰੱਕ ਦੇ ਵਿੱਚ।
ਤੇ ਇਹ ਜਿਹੜਾ ਢਾਬਾ ਆ, ਇਹ ਢਾਬੇ ਉੱਤੇ ਟਰੱਕ ਖੜੇ ਸੀਗੇ?
ਹਾਂਜੀ।
ਤੇ ਇਹਨਾਂ ਵੱਲੋਂ ਟਰੱਕ ਵਾਲਿਆਂ ਨੂੰ ਰੋਕਿਆ ਗਿਆ ਜਾਂ ਨਹੀਂ?
ਨਹੀਂ, ਇਹਨਾਂ ਵੱਲੋਂ ਕੋਈ ਰੋਕਿਆ ਨਹੀਂ ਗਿਆ।
ਅੱਛਾ ਜੀ, ਤੇ ਕੋਈ ਨੰਬਰ ਟਰੇਸ ਹੋਇਆ ਸਰ?
ਨੰਬਰ ਨਹੀਂ ਅਜੇ ਤੱਕ ਟਰੇਸ ਹੋਇਆ ਕੋਈ।
ਠੀਕ ਹੈ ਜੀ। ਤੇ ਅਹ, ਜਿਹੜੇ ਮੁੰਡੇ ਜਿਨ੍ਹਾਂ ਦਾ Accident ਹੋਇਆ, ਉਹਦੇ ਵਿੱਚ ਕਿ- ਕਿੰਨੇ ਬਚ ਗਏ ਤੇ ਕਿੰਨੇ ਦੀ ਡੈਥ ਹੋਈ?
ਦੋ ਦੀ ਡੈਥ ਹੋ ਗਈ ਮੌਕੇ ਤੇ, ਦੋ ਹਸਪੀਟਲ ਦਾਖਲ ਕਰਾਤੇ ਜੀ।
ਅੱਛਾ ਜੀ, ਤੇ ਕਿਹੜੇ ਹਸਪੀਟਲ ਦਾਖਲ ਨੇ ਜੀ?
ਇਹ Civil Hospital Nakodar.
ਇਹ ਜਿਹੜਾ ਢਾਬਾ ਆ, ਇਹ ਰੋਡ ਦੇ ਉੱਤੇ, ਹਾਈਵੇ ਦੇ ਉੱਪਰ ਆ, ਔਰ ਜਿਹੜੇ ਟਰੱਕ ਆ ਉਹ ਗਲਤ ਸਾਈਡ ਦੇ ਉੱਤੇ ਜਾਂ ਕਹਿ ਸਕਦੇ ਆ ਕਿ ਓਵਰ ਖੜੇ ਕੀਤੇ ਜਾਂਦੇ ਆ, ਤੇ ਇਹ ਜਿਹੜੇ ਢਾਬੇ ਵਾਲੇ, ਇਹਨਾਂ ਦੇ ਉੱਤੇ ਕੋਈ ਕਾਰਵਾਈ ਹੋਏਗੀ?
ਇਹ ਤਾਂ ਹੁਣ ਪੁਲਿਸ ਸਟੇਸ਼ਨ ਵਾਲੇ ਦੱਸਿਆ ਜੀ।
ਹਾਂਜੀ?
ਪੁਲਿਸ ਸਟੇਸ਼ਨ ਵਾਲੇ ਦੱਸਿਆ ਜੀ।
ਨਹੀਂ, ਤੁਸੀਂ ਵੀ ਤਾਂ ਪੁਲਿਸ ਅਫਸਰ ਹੋ ਨਾ?
ਹਾਂਜੀ ਹਾਂਜੀ।
ਇੱਕ ਸੌ ਬਾਰਾਂ ਤੁਹਾਡੇ ਅੰਡਰ ਆ।
ਹਾਂਜੀ ਹਾਂਜੀ।
ਤੇ ਜਿਹੜਾ ਹਾਈਵੇ ਆ, ਤੁਸੀਂ ਦੇਖਦੇ ਹੋ।
ਜੇ ਨੰਬਰ ਟਰੇਸ ਹੋ ਗਿਆ ਫਿਰ ਤਾਂ ਹੋਊਗੀ।
ਹਾਂਜੀ।
ਨੰਬਰ ਟਰੇਸ ਹੋ ਗਿਆ ਤਾਂ।
ਠੀਕ ਹੈ ਜੀ।